ਮਲੋਟ ਏਰੀਏ ਦੇ ਵਿੱਚ ਦੋ ਤਿੰਨ ਦਿਨ ਪਹਿਲਾਂ ਭਾਰੀ ਬਾਰਿਸ਼ ਹੋਈ, ਭਾਰੀ ਗੜੇਮਾਰੀ ਹੋਈ। ਕੁਝ ਪਿੰਡਾਂ ਦੇ ਫਸਲ ਵੱਢੇ ਗਏ ਸਨ, ਕੁਝ ਪਿੰਡਾਂ ਦੇ ਵਿੱਚ ਫਸਲ ਹਜੇ ਰਹਿੰਦੇ ਸਨ ਕਿਸਾਨਾਂ ਦੇ ਵੱਢਣ ਵਾਲੇ। ਆ ਪਿੰਡ ਜਿਵੇਂ ਬੁਰਜਾਂ ਆ ਜਾਂਦਾ ਹੈ, ਕੋਲਿਆਂ ਵਾਲੀ, ਛਾਪਿਆਂ ਵਾਲੀ, ਇਸ ਸਾਈਡ ਦੇ ਵਿੱਚ ਗੁਰੂਸਰ, ਡੱਬਵਾਲੀ ਢਾਬ, ਕਬਰ ਵਾਲਾ, ਇਹਨਾਂ ਪਿੰਡਾਂ ਦੇ ਵਿੱਚ ਬਾਰਿਸ਼ ਨੇ ਲਾਈ ਹੈ ਤਬਾਹੀ। ਆ ਦੇਖੋ, ਬਾਰਿਸ਼ ਦੇ ਨਾਲ ਨਾਲ ਇੰਨੀ ਗੜੇਮਾਰੀ ਹੋਈ, ਕਿਵੇਂ ਝੱਲੂਗਾ ਕਿਸਾਨ ਇੰਨਾ ਧੱਕਾ? ਦੇਖੋ, ਕੁਝ ਵੀ ਨਹੀਂ ਛੱਡਿਆ ਇਹਦੇ ਪੱਲੇ। ਹੁਣ ਇਹ ਕਈ ਦਿਨ ਤਾਂ ਵਢੀਚਣੀ ਨਹੀਂ ਜਿਹੜੀ ਇਹ ਮਾੜੀ ਮੋਟੀ ਖੜੀ ਹੋਈ ਆ। ਤਾਂ ਸੌ ਦਾ ਸੌ ਪਰਸੈਂਟ ਨੁਕਸਾਨ ਹੋਇਆ ਗੜੇਮਾਰੀ ਨਾਲ। ਦੇਖੋ, ਹਾਲਾਤ ਦਿਖਾ ਰਿਹਾ ਮਲੋਟ ਏਰੀਏ ਦੇ। ਇਹ ਪਿੰਡ ਹੈਗਾ ਜੀ ਬੁਰਜਾਂ। ਬੁਰਜਾਂ ਪਿੰਡ ਦੇ ਵਿੱਚ ਖਾਲੀ ਕਰਤੀਆਂ ਮੁੰਜਰਾਂ। ਦੇਖੋ ਤੁਸੀਂ, ਡੱਬਵਾਲੀ, ਮਲਕੋਕੀ, ਗੁਰੂਸਰ, ਸਾਰੇ ਪਿੰਡਾਂ ਦੇ ਵਿੱਚ ਇੰਨਾ ਵੱਡਾ ਨੁਕਸਾਨ ਹੋਇਆ ਹੈ, ਭਾਰੀ ਗੜੇਮਾਰੀ ਹੋਈ ਆ। ਆਹ ਦੇਖੋ, ਹਾਲਾਤ ਦੇਖੋ ਤੁਸੀਂ, ਸਿੱਧੀਆਂ ਹੋ ਗਈਆਂ ਤਾਂਹ ਨੂੰ ਮੁੰਜਰਾਂ, ਖਾਲੀ ਹੋਈਆਂ ਪਈਆਂ ਮੁੰਜਰਾਂ, ਬਿਲਕੁਲ ਕੁੱਟ-ਕੁੱਟ ਕੇ ਥੱਲੇ ਲਾਤੀਆਂ। ਤਾਂ ਬਹੁਤ ਵੱਡਾ ਨੁਕਸਾਨ ਹੋਇਆ ਕਿਸਾਨਾਂ ਦਾ। ਦੇਖੋ, ਕੁਦਰਤੀ ਆਫਤ ਨੇ ਝੰਬ ਕੇ ਸਿੱਟਤੀ ਬਾਸਮਤੀ, ਬਿਲਕੁਲ ਵੱਢਣ ਦੇ ਨੇੜੇ ਆਈ ਪਈ ਸੀ, ਪੱਕੀ ਪਈ ਸੀ। ਤਾਂ ਇੰਨੀ ਬਾਰਿਸ਼ ਹੋਈ, ਨਾਲ ਇੰਨੀ ਗੜੇਮਾਰੀ ਹੋਈ, ਹਨੇਰੀ ਚੱਲੀ। ਹੁਣ ਇਹਦੇ ਵਿੱਚ ਵੀ ਪਾਣੀ ਖੜਾ ਹੋਇਆ ਹੈ ਕਿਤੇ ਕਿਤੇ ਇੰਨਾ ਗਿੱਲਾ, ਕਿਉਂਕਿ ਇਹਨੇ ਹਾਲੇ ਵੱਤਰ ਵੀ ਨਹੀਂ ਆਉਣਾ। ਤਾਂ ਜਿਹੜਾ ਇਹ ਬਾਸਮਤੀ ਦਾ ਨੁਕਸਾਨ ਹੋਇਆ, ਇਹ ਕਿਵੇਂ ਝੱਲੂਗਾ? ਮੈਂ ਥੱਲੇ ਦਿਖਾਉਣਾ ਤੁਹਾਨੂੰ, ਥੱਲੇ ਦੇਖੋ, ਆਹ ਸਭ ਕਿਰੀ ਪਈ ਆ ਬਾਸਮਤੀ, ਸਾਰੀ ਕੁੱਟ-ਕੁੱਟ ਕੇ ਗੜਿਆਂ ਨੇ ਥੱਲੇ ਲਾਤੀ ਆ। ਤਾਂ ਕਿਸਾਨ ਵਿਚਾਰੇ ਰੋਂਦੇ ਆ, ਖੇਤ ਦੇ ਵਿੱਚ ਆਉਣ ਨੂੰ ਜੀ ਨਹੀਂ ਕਰ ਰਿਹਾ, ਕਿਉਂਕਿ ਇੱਥੇ ਬਾਈ ਖੜਾ ਸੀ, ਮੇਰੇ ਨਾਲ ਗੱਲ ਨਹੀਂ ਕੀਤੀ। ਕਹਿੰਦਾ, ਬਾਈ ਕੀ ਗੱਲਾਂ ਕਰੀਏ, ਸਾਨੂੰ ਰੋਣ ਆਉਂਦਾ ਹੈ। ਸਾਰੀ ਥੱਲੇ ਕਿਰੀ ਪਿਆ ਤੁਹਾਡੇ ਸਾਹਮਣੇ ਆ, ਹਜੇ ਪਾਣੀ ਵੀ ਖੜਾ ਵਿੱਚ। ਆਹ ਦੇਖੋ, ਮੈਂ ਪਾਣੀ ਦਿਖਾਉਣਾ, ਹਾਲੇ ਵੀ ਖੜਾ ਹੋਇਆ, ਆਹ ਪਾਣੀ ਖੜਾ ਹੋਇਆ। ਸਾਰੀ ਕੁੱਟ ਕੇ ਬਾਸਮਤੀ ਥੱਲੇ ਲਾਤੀ, ਸਾਰੀ ਕੇਰ ਦਿੱਤੀ ਆ। ਬਹੁਤ ਵੱਡਾ ਨੁਕਸਾਨ ਹੋਇਆ ਮਲੋਟ ਏਰੀਏ ਦੇ ਵਿੱਚ। ਤਿੰਨ ਚਾਰ ਪਿੰਡ, ਗੁਰੂਸਰ ਜੋਧਾ, ਡੱਬਵਾਲੀ ਢਾਬ ਅਤੇ ਕੁਝ ਰਕਬਾ ਕਬਰ ਵਾਲੇ ਦਾ ਤੇ ਬੁਰਜਾਂ ਪਿੰਡ। ਇਹ ਬੁਰਜਾਂ ਪਿੰਡ ਦਾ ਹਾਲਾਤ ਦਿਖਾ ਰਹੇ ਆ ਬਾਰਿਸ਼ ਦੇ, ਜਿੰਨੇ ਬਾਰਿਸ਼ ਨੇ ਤਾਂ ਤਬਾਹੀ ਲਾਉਣੀ ਲਾਉਣੀ ਸੀ, ਨਾਲ ਗੜੇਮਾਰੀ ਇੰਨੀ ਹੋਈ ਆ, ਸਾਰੀ ਕੇਰੀ ਪਈ ਥੱਲੇ। ਦੇਖੋ, ਬਾਸਮਤੀ ਥੱਲੇ ਕਿਰੀ ਪਈ ਆ। ਇੰਨੀ ਵੱਡੀ ਮਾਰ ਕਿਸਾਨ ਕਿਵੇਂ ਝੱਲੂਗਾ? ਬਿਲਕੁਲ ਪੁੱਤਾਂ ਵਾਂਗੂ ਪਾਲ ਕੇ ਫਸਲ ਹੁਣ ਵੱਢਣ ਦੀ ਤਿਆਰੀ ਸੀ, ਤਾਂ ਉਤੋਂ ਗੜੇਮਾਰੀ ਨੇ ਇੰਨਾ ਵੱਡਾ ਨੁਕਸਾਨ ਕੀਤਾ ਆ। ਸਾਰੇ ਜਿੰਨੇ ਟੱਕ ਦੂਰ ਦੂਰ ਖੜੇ ਹੋਏ ਆ, ਇੱਧਰ ਦੂਰ ਦੂਰ ਤੱਕ ਖੜੇ ਹੋਏ ਆ ਟੱਕ, ਸਾਰੇ ਟੱਕ ਝੰਬ ਕੇ ਖਰਾਬ ਕੀਤੇ ਪਏ ਆ। ਤਾਂ ਕੀ ਕਰੂਗਾ ਕਿਸਾਨ? ਕਿਉਂਕਿ ਹਜੇ ਵੱਤ ਵੀ ਨਹੀਂ ਆ ਰਹੀ, ਸਿਰਫ ਦਸ ਵੀਹ ਪਰਸੈਂਟ ਦਾਣੇ ਆ ਇਹ। ਹੁਣ ਪਹਿਲੀ ਗੱਲ ਤਾਂ ਵੱਤ ਨਹੀਂ ਆ ਰਹੀ, ਵੱਤ ਆਊਗੀ ਤਾਂ ਫੇਰ ਹੀ ਇਹ ਵੱਢੀ ਜਾਊਗੀ।
ਹਾਲਾਤ ਦੇਖੋ, ਇਹ ਆ ਜੀ ਬਹੁਤ ਵੱਡਾ ਨੁਕਸਾਨ ਹੋਇਆ, ਧੱਕਾ ਹੋਇਆ ਕਿਸਾਨਾਂ ਦੇ ਨਾਲ। ਭਾਰੀ ਗੜੇਮਾਰੀ ਹੋਈ ਹੈ, ਕਿਸਾਨ ਵਿਚਾਰੇ ਖਰਚੇ ਕਰ ਕਰਕੇ ਬਹੁਤ ਨਿਰਾਸ਼ ਹੋਏ ਬੈਠੇ ਆ, ਕਿਉਂਕਿ ਕੁਦਰਤੀ ਮਾਰ ਜਿਹੜੀ ਹੋਈ ਆ ਝੱਲਣੀ ਬਹੁਤ ਔਖੀ ਆ। ਤਾਂ ਇਹੋ ਜਿਹੀ ਮਾਰ ਵਾਹਿਗੁਰੂ ਕਦੀ ਵੀ ਨਾ ਕਿਸੇ ਤੇ ਪਾਵੇ। ਤਾਂ ਥੱਲੇ ਘਿਰੀ ਪਈ ਆ ਬਾਸਮਤੀ, ਦੇਖੋ ਤੁਸੀਂ ਢੇਰ ਲੱਗੇ ਪਏ ਥੱਲੇ, ਮਾਰੋ ਨਿਗਾਹ ਥੱਲੇ। ਤਾਂ ਹੱਕ ਬਣਦਾ ਕਿਸਾ- ਸਰਕਾਰ ਦਾ ਕਿਸਾਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ, ਤਾਂ ਉਹਨਾਂ ਦਾ ਕੁਛ ਨਾ ਕੁਛ ਉਹਨਾਂ ਨੂੰ ਸਹਾਇਤਾ ਦਿੱਤੀ ਜਾਵੇ। ਇਹ ਹਲਕਾ ਜੀ ਮਲੋਟ ਦਾ ਏਰੀਆ, ਦੂਰ ਤੱਕ ਜਿੰਨੇ ਟੱਕ ਖੜੇ ਆ, ਬੜੀ ਦੂਰ ਤੱਕ ਖੜੇ ਟੱਕ ਸਾਰੇ ਝੰਬ ਕੇ ਥੱਲੇ ਲਾ ਦਿੱਤੇ ਗਏ ਆ। ਤੁਸੀਂ ਦੇਖ ਰਹੇ ਹੋ ਨਿਊਜ਼ ਲੰਬੀ ਚੈਨਲ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਚੱਲਿਓ ਕਿਉਂਕਿ ਸਰਕਾਰਾਂ ਨੂੰ ਪਤਾ ਲੱਗ ਸਕੇ ਇਸ ਏਰੀਆ ਦੇ ਵਿੱਚ ਬਹੁਤ ਮੰਦਾ ਹਾਲ ਹੋਇਆ। ਆ ਤਿੰਨ ਦਿਨ ਹੋਏ ਆ, ਚਾਰ ਅੱਜ ਚੌਥਾ ਦਿਨ ਹੈ। ਤਾਂ ਇਹ ਆ ਜੀ ਹਾਲਾਤ ਇਸ ਏਰੀਏ ਦੇ।